ਤੇ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦੱਸ ਦਈਏ, ਪੰਜਾਬ ਦੇ ਜਲੰਧਰ ਜ਼ਿਲ੍ਹੇ 'ਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਟ੍ਰੈਫਿਕ ਪੁਲਿਸ ਵੱਲੋਂ ਅਚਾਨਕ ਅਨਾਉਂਸਮੈਂਟ ਕੀਤੀ ਗਈ। ਦਰਅਸਲ ਅਵਤਾਰ ਨਗਰ ਰੋਡ ਅਤੇ ਰੀਜੈਂਟ ਪਾਰਕ ਤੋਂ ਝੰਡਿਆਂ ਵਾਲੇ ਪੀਰ ਰੋਡ ਨੋ ਟੋਲਰੈਂਸ ਰੋਡ ਤੇ ਗਲਤ ਢੰਗ ਨਾਲ ਪਾਰਕ ਕੀਤੇ ਵਾਹਨਾਂ ਦੇ ਆਨਲਾਈਨ ਚਲਾਨ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਪੁਲਿਸ ਨੇ ਇੱਕ ਸਟੋਰ ਦੇ ਬਾਹਰ ਖੜੇ ਦੋ ਪਹੀਆ ਵਾਹਨਾਂ ਵਿਰੁੱਧ ਵੀ ਕਾਰਵਾਈ ਕੀਤੀ ਅਤੇ ਭਵਿੱਖ ਵਿੱਚ ਅਜਿਹੀ ਪਾਰਕਿੰਗ ਵਿਰੁੱਧ ਚੇਤਾਵਨੀ ਜਾਰੀ ਕੀਤੀ। ਦੱਸ ਦਈਏ, ਜ਼ੋਨ ਇੰਚਾਰਜ ਸੁਖਜਿੰਦਰ ਸਿੰਘ ਦੀ ਅਗਵਾਈ ਹੇਠ ਟ੍ਰੈਫਿਕ ਪੁਲਿਸ ਨੇ ਰੀਜੈਂਟ ਪਾਰਕ ਤੋਂ ਝੰਡਿਆਂ ਵਾਲੇ ਪੀਰ ਰੋਡ ਤੇ ਨੋ ਪਾਰਕਿੰਗ ਦੇ ਬੋਰਡਾਂ ਦੇ ਬਾਵਜੂਦ ਪਾਰਕ ਕੀਤੇ ਗਏ ਵਾਹਨਾਂ ਦੇ ਚਲਾਨ ਜਾਰੀ ਕੀਤੇ। ਉਕਤ ਸੜਕ ਤੇ ਵਾਹਨ ਲਾਈਨਾਂ ਵਿੱਚ ਖੜੇ ਸਨ। ਪੁਲਿਸ ਦੇ ਅਨੁਸਾਰ ਇਸ ਸੜਕ ਤੇ ਪਹਿਲਾਂ ਵੀ ਕਾਰਵਾਈ ਕੀਤੀ ਗਈ ਸੀ, ਪਰ ਲੋਕ ਨੋ ਟੋਲਰੈਂਸ ਜ਼ੋਨ ਵਿੱਚ ਆਪਣੇ ਵਾਹਨ ਪਾਰਕ ਕਰਦੇ ਰਹੇ, ਜਿਸ ਕਾਰਨ ਟ੍ਰੈਫਿਕ ਜਾਮ ਲੱਗ ਗਿਆ। ਇਸ ਦੌਰਾਨ ਅਵਤਾਰ ਨਗਰ ਰੋਡ ਤੇ ਇੱਕ ਆਨਲਾਈਨ ਸ਼ਾਪਿੰਗ ਸਟੋਰ ਦੇ ਬਾਹਰ ਪਾਰਕਿੰਗ ਹੋਣ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਦੋਪਹੀਆ ਵਾਹਨ ਖੜੇ ਪਾਏ ਗਏ। ਜਦੋਂ ਪੁਲਿਸ ਨੇ ਸਥਿਤੀ ਦੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਤਾਂ ਅੰਦਰੋਂ ਡਿਲੀਵਰੀ ਮੁੰਡਿਆਂ ਨੇ ਆਪਣੀਆਂ ਬਾਈਕਾਂ ਹਟਾਉਣੀਆਂ ਸ਼ੁਰੂ ਕਰ ਦਿੱਤੀਆਂ, ਪਰ ਪੁਲਿਸ ਨੇ ਉਹਨਾਂ ਵਿੱਚੋਂ ਜ਼ਿਆਦਾਤਰ ਦੇ ਚਲਾਨ ਕੱਟੇ। ਦੱਸ ਦਈਏ, ਇੰਸਪੈਕਟਰ ਸੁਖਜਿੰਦਰ ਸਿੰਘ ਨੇ ਕਿਹਾ ਕਿ ਇਸ ਸੜਕ ਤੇ ਭਵਿੱਖ ਵਿੱਚ ਵੀ ਚੈਕਿੰਗ ਜਾਰੀ ਰਹੇਗੀ ਅਤੇ ਜੋ ਵੀ ਵਿਅਕਤੀ ਨੇ ਨੋ ਪਾਰਕਿੰਗ ਜ਼ੋਨ ਜਾਂ ਨੋ ਟੋਲਰੈਂਸ ਰੋਡ ਤੇ ਪਾਰਕਿੰਗ ਕਰਦਾ ਪਾਇਆ ਗਿਆ, ਉਸ ਨੂੰ ਜੁਰਮਾਨਾ ਕੀਤਾ ਜਾਏਗਾ। ਤੇ ਇਹ ਸੀ ਇਸ ਵੇਲੇ ਦੀ ਅਹਿਮ ਖਬਰ। ਇਸ ਤਰ੍ਹਾਂ ਦੀ ਹੋਰ ਅਪਡੇਟ ਜਾਣਨ ਲਈ ਬਣੇ ਰਹੋ Punjabi Link Media ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।